ਡਰੱਗ ਵਾਲੇ ਮੁੱਦੇ ਉੱਤੇ ਵੀ ਆ ਜੀ ਮਿੰਟੂ ਜੀ, ਹੁਣ ਕੀ ਗੱਲ ਹੋ ਗਈ? ਹੁਣ ਡਰੱਗ ਵਾਲੇ ਮੁੱਦਾ ਦੀਂਹਦਾ ਨਹੀਂ ਹੈਗਾ ਜਾਂ ਕਿ ਚੰਡੀਗੜ੍ਹ ਖਬਰਾਂ ਖਬਰਾਂ ਪਤਾ ਨਹੀਂ ਲੱਗਦੀਆਂ ਹੈਗੀਆਂ?
ਨਹੀਂ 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 ਨਹੀਂ, ਮੌਤਾਂ ਹੋਈਆਂ ਨੇ ਕਿੰਨੀਆਂ, ਅੱਜ ਅੰਕੜਾ ਸੀਗਾ।
ਮੈਂ ਵੀ ਉਹੀ ਗੱਲ ਕਹਿ ਰਿਹਾ ਵੀ ਉਹ ਅਖਬਾਰ ਜਿਹੜੇ ਜਾਂਦੇ ਆ, ਸੀਐਮ ਹਾਊਸ ਜਾਂਦੇ ਹੋਣਗੇ ਜਾਂ ਖਬਰਾਂ ਜਾਂਦੀਆਂ ਹੋਣਗੀਆਂ ਨੇ, ਉੱਥੇ ਉਹ ਵਿੱਚੋਂ ਸਪੈਸ਼ਲ ਕੱਟ ਕੇ ਐਪੀਸੋਡ ਤਾਂ ਨਹੀਂ ਜਾਂਦੇ ਕਿਤੇ ਵੀ ਆਹ ਲਓ ਜੀ, ਇਹ ਸਪੈਸ਼ਲ ਉਹਨਾਂ ਵਾਸਤੇ ਹੀ ਜਾਣਾ, ਮੁੱਖ ਮੰਤਰੀ ਸਾਹਿਬ ਵਾਸਤੇ ਅਖਬਾਰ ਜਾਣਾ ਤੇ ਇਹ ਖਬਰਾਂ ਦੇ ਸਲੋਟ ਦੇ ਵਿੱਚੋਂ ਵੀ ਉਹ ਕੱਢ ਦਿਓ ਬਾਈ ਖਬਰ।
ਜਾਂਦਾ ਸਭ ਕੁਛ ਆ। ਤੁਸੀਂ ਇਹਨਾਂ ਦੇ ਖਿਲਾਫ ਕੈਨੇਡਾ ਦੇ ਰੇਡੀਓ ਤੇ ਬੋਲੋ, ਅੱਧੇ ਘੰਟੇ ਬਾਅਦ ਇਹਨਾਂ ਦੇ ਕੋਲ ਆ ਜਾਂਦੀ ਹੈ ਰਿਕਾਰਡਿੰਗ। ਸਭ ਇਹਨਾਂ ਨੂੰ ਪਤਾ ਹੁੰਦਾ ਕਿਹੜਾ ਬੰਦਾ ਸਾਡਾ ਗੁਲਾਮ ਬਣ ਚੁੱਕਾ, ਤਲਵੇ ਚੱਟ ਰਿਹਾ ਹੈ, ਕਿਹੜਾ ਬੰਦਾ ਸਾਡਾ ਆਲੋਚਕ ਹੈ, ਸਭ ਪਤਾ ਇਹਨਾਂ ਨੂੰ। ਸਭ ਨਿੱਕੀ ਨਿੱਕੀ ਗੱਲ ਦਾ ਪਤਾ ਹੈ। ਮਚਲੇ ਹੋਏ ਨੇ, ਜਾਣ ਕੇ ਮਚਲੇ ਹੋ ਗਏ ਨੇ। ਗੱਲ ਇਹ ਆ ਕਿ ਹੁਣ ਵੀ ਤੁਸੀਂ ਵੇਖੋ ਨਾ ਕਿ ਜਿਸ ਸਰਕਾਰ ਦੇ ਵਿੱਚ ਪੰਨੂ ਵਰਗੇ ਬੈਠੇ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਡਰੱਗ ਦੇ ਖਿਲਾਫ ਬੋਲ ਕੇ ਲੜਾਈ ਲੜੀ ਆ, ਤਾਂ ਆ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਆ ਦੱਸਦੇ ਆ ਕਿ 10-15 ਦਿਨਾਂ ਦੇ ਵਿੱਚ ਹੀ 15 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਤੇ ਕੱਲ ਸੁਨੀਲ ਜਾਖੜ ਨੇ ਮੁੱਦਾ ਚੁੱਕਿਆ ਤੇ ਉਧਰੋਂ ਹੁਣ ਕੰਗ ਸਾਹਿਬ ਤੁਹਾਨੂੰ ਪਤਾ ਫ੍ਰੀ ਹੋ ਗਏ ਨੇ ਇਲੈਕਸ਼ਨ ਜਿੱਤ ਕੇ, ਉਹ ਉਹਨਾਂ ਨੂੰ ਲੱਕੋਂ ਲੈ ਗਏ। ਕਹਿੰਦੇ ਕਿ ਇਹ ਜਿਹੜਾ ਕਾਂਡਲੇ ਕੂੰਡਲੇ ਤੋਂ ਉੱਥੇ ਫੜਿਆ ਜਾਂਦਾ ਮਾਲ, ਉਹ ਜਿਹੜਾ ਉਧਰਲੀ ਸਾਈਡ ਕਿਹੜੀ ਆ ਉਹ ਅਡਾਨੀ ਦਾ ਜਿੱਥੇ ਪੋਰਟ ਆ, ਮੁਦਰਾ ਪੋਰਟ, ਮੁੰਦਰਾ ਪੋਰਟ ਜਿੱਥੋਂ ਮੁਦਰਾ ਇੰਨੀ ਚੋਂ ਆਉਂਦੀ ਆ, ਤੇ ਉਹ ਕਹਿੰਦੇ ਉਹਦੇ ਤੇ ਬੋਲੋ ਖਾਂ ਜਾਖੜ ਸਾਹਿਬ, ਲਓ ਕਰ ਲਓ ਗੱਲ, ਠੀਕ ਆ, ਉੱਥੋਂ ਨਿਕਲਦੀ ਹੋਏਗੀ, ਉੱਥੋਂ ਫੜੀ ਜਾਂਦੀ ਹੋਊਗੀ।
ਪੋਰਟ ਕਹਿ ਲਓ, ਚਲੋ ਕੰਮ ਮੁਦਰਾ ਜੀ।
ਪਰ ਆਪਾਂ ਤੇ ਬਿਲਕੁਲ ਵੀ ਅਸੀਂ 2.5 ਸਾਲਾਂ 'ਚ ਇਹ ਤੇ ਦੇਖੀਏ ਕਿ ਕਿਸ ਤਰ੍ਹਾਂ ਦੀ ਕੋਈ ਪਾਲਿਸੀ ਲਿਆਂਦੀ ਆ, ਕਿਸ ਤਰ੍ਹਾਂ ਦੀ ਕੋਈ ਸਟੱਡੀ ਕਰਵਾਈ ਆ ਅਸੀਂ, ਕੀ ਅੰਕੜਾ, ਕਿੰਨੇ ਲੋਕਾਂ ਨੇ ਛੱਡਿਆ ਉਦੋਂ ਤੱਕ ਦਾ, ਕਿੰਨੇ ਲੋਕ ਨਵੇਂ ਲੱਗੇ, ਕੋਈ ਅੰਕੜਾ ਸ਼ੰਕੜਾ ਕੋਈ ਹੋਵੇ, ਕੋਈ ਮਾੜੀ ਮੋਟੀ ਕੋਈ ਪਾਲਿਸੀ ਹੋਵੇ, ਉਹ ਕੰਮ ਕਰੋ ਤੁਸੀਂ ਆਪਸ ਦੇ ਵਿੱਚ ਬਿਆਨੋ ਬਿਆਨੀ ਬਿਆਨੋ ਬਿਆਨੀ, ਬਸ ਇਹੀ ਕੰਮ ਆ।
ਨਹੀਂ, ਅਸੀਂ ਤਾਂ ਇੱਥੇ ਵਾਲੇ ਸਿਸਟਮ ਤੇ ਦੇਖਣਾ ਨਾ, ਪੰਜਾਬ ਵਾਲੇ ਤੇ।
ਪਰ ਇਹ ਜਦੋਂ ਵੀ ਹੁਣ ਤੁਸੀਂ ਦੇਖੋ ਕਿ ਦਬਾਅ ਬਣਦਾ ਉਦੋਂ ਹੁੰਦਾ ਕੀ ਆ, ਇਹ ਮੈਦਾਨ 'ਚ ਉਤਾਰ ਦਿੰਦੇ ਆ ਪੁਲਿਸ ਵਾਲਿਆਂ ਨੂੰ, ਜਾਓ ਬਈ ਜਾ ਕੇ ਤਲਾਸ਼ੀ ਕਰੋ। ਉਹ ਕਿਤੋਂ ਮਿਲ ਗਿਆ ਸਮਾਨ, ਕਿਤੋਂ ਨਾ ਮਿਲ ਗਿਆ, ਠੀਕ ਠਾਕ ਆ, ਉਹ ਗੇੜਾ ਜਿਹਾ ਕੱਢ ਕੇ ਤੇ ਚਲੋ ਪੁਲਿਸ ਵੀ ਮੁੜ ਕੇ ਉਹੋ ਜਿਹੀ। ਤੇ ਜਿਹੜੇ ਬੰਦੇ ਕੰਮ ਕਰਨ ਵਾਲੇ ਉਹ ਤੁਹਾਨੂੰ ਪਤਾ ਹੀ ਆ ਕਿ ਹੁਣ ਕਿਸ ਤਰ੍ਹਾਂ ਕਰਦੇ ਪਏ ਆ, ਖੁੱਲ੍ਹਮ ਖੁੱਲ੍ਹਾ ਹੀ ਆ ਕੰਮ। ਮਾਫ ਕਰਨਾ, ਪਿੰਡ ਪਿੰਡ ਹੀ ਆ, ਕੋਈ ਮੁੱਕਰ ਨਹੀਂ ਸਕਦਾ ਹੈ, ਮੈਂ ਵੀ ਨਹੀਂ ਮੁੱਕਰ ਸਕਦਾ। ਸਾਡੇ ਆਲੇ ਦੁਆਲੇ ਵੀ ਉੱਥੇ ਵੇਚੀ ਜਾਂਦੇ, ਉਹ ਹਾਲ ਪਾ ਰਿਹਾ ਲੋਕ ਕਰੀ ਜਾਂਦੇ ਆ। ਹਾਲਾਂਕਿ ਇਹ ਨਹੀਂ ਮੈਂ ਕਹਿੰਦਾ ਕਿ ਸਾਰਾ ਪੰਜਾਬ ਕਰੀ ਜਾਂਦਾ, ਸਾਰੇ ਮੁੰਡੇ ਕੁੜੀਆਂ ਸਾਡੇ ਖਰਾਬ ਹੋ ਗਏ, ਐਸਾ ਨਹੀਂ ਹੈ। ਪਰ ਉਹ ਖੁੱਲ੍ਹਮ ਖੁੱਲ੍ਹਾ ਕੰਮ ਇੰਨਾ ਹੈ ਕਿ ਭਾਈ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ। ਡਰਦਾ ਅਗਲਾ ਬੋਲਦਾ ਨਹੀਂ ਹੈ ਕਿ ਦਫਾ ਕਰੋ ਯਾਰ, ਇਹਨਾਂ ਦੇ ਮੂੰਹ ਕੀ ਲੱਗੀਏ। ਪਰ ਇਹ ਸਮੱਸਿਆ ਹੈਗੀ ਹੈ ਜਿਉਂ ਦੀ ਤਿਉਂ ਆ, ਤੇ ਇਹਦੇ ਤੇ ਜਾਬਾਂ ਦਾ ਭੇੜ ਕਰਕੇ ਕੀ ਕਰੋਗੇ? ਐਕਸ਼ਨ ਚੰਗੇ ਤੁਹਾਨੂੰ ਕਰਨੇ ਪੈਣਗੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਪਾਲਿਸੀ ਲਿਆਉਣੀ ਪੈਣੀ ਆ। ਪਾਲਿਸੀ ਇੱਦਾਂ ਨਹੀਂ ਹੁੰਦੀ ਕਿ ਜਿਵੇਂ ਤੁਸੀਂ ਬੈਠੇ ਹੋ, ਮੀਟਿੰਗ ਕੀਤੀ ਆ, ਹਾਂ ਵੀ ਯਾਰ ਜ਼ਮੀਨ ਤੋਂ ਡਾਟਾ ਚੱਕੋ, ਮਾਹਰ ਬਿਠਾਓ ਆਪਣੀ ਕਮੇਟੀ ਦੇ ਵਿੱਚ, ਪਤਾ ਤੇ ਲੱਗੇ ਨਾ ਕਿ ਕਰ ਰਹੇ ਹੋ। ਮਾਹਰ ਬੈਠੇ ਨੇ, ਖੁਦ ਪੰਨੂ ਸਾਹਿਬ ਵੀ ਤੇ ਮਾਹਰ ਨੇ,
ਪਤਾ ਹੀ ਆ ਪੰਨੂ ਸਾਹਿਬ ਨੂੰ, ਇੰਨੀਆਂ ਖਬਰਾਂ ਕੀਤੀਆਂ ਨੇ ਉਹਨਾਂ ਨੇ।
ਸਭ ਕੁਝ ਬਿਲਕੁਲ ਤੁਹਾਡੇ ਕੋਲ ਸਾਰੇ ਹੈਗੇ ਨੇ। ਤੁਸੀਂ ਸਾਰਿਆਂ ਨੂੰ ਕੋਈ ਕਮੇਟੀ ਬਣਾਓ ਕਿ ਕੀ ਕੀਤਾ ਜਾ ਸਕਦਾ। ਉਸ ਤੋਂ ਬਾਅਦ ਇੱਕ ਕੋਈ ਸਟੈਪ ਚੁੱਕ ਲਓ ਕਿ ਬਈ ਸਪਲਾਈ ਲਾਈਨ ਕੱਟ ਕਰਨੀ ਹੈ ਜਾਂ ਅਸੀਂ ਇਲਾਜ ਦੇਣਾ ਹੈ ਜਾਂ ਕੋਈ ਅਲਟਰਨੇਟਿਵ ਦੇਣਾ ਹੈ, ਕਿਵੇਂ ਬਚਾਉਣਾ ਸੀ। ਕੋਈ ਕਮੇਟੀ ਹੋਵੇ, ਲੋਕਾਂ ਨੂੰ ਵੀ, ਲੋਕਾਂ ਦੇ ਵੀ ਤੇ ਕਾਲਜੇ 'ਚ ਜਿਹੜੀ ਅੱਗ ਲੱਗੀ ਥੋੜੀ ਠੰਡੀ ਹੋਵੇ ਕਿ ਹਾਂ ਯਾਰ ਕਮੇਟੀ ਕਮੂਟੀ ਬਣੀ ਹੈ, ਕੰਮ ਕੀਤਾ ਜਾ ਰਿਹਾ। ਪਾਲਿਸੀ ਮੇਕਿੰਗ ਜਦੋਂ ਹੋਏਗੀ ਉਸ ਤੋਂ ਬਾਅਦ ਆਪਾਂ ਨੂੰ ਸ਼ਾਇਦ ਕੋਈ ਸੁੱਖ ਦਾ ਸਾਹ ਆ ਜਾਏਗਾ, ਪਰ ਐਸਾ ਹੋਈ।
ਘੱਟੋ ਘੱਟ ਜ਼ਮੀਨੀ ਪੱਧਰ ਦੇ ਉੱਤੇ ਕੁਛ ਨਾ ਕੁਛ ਐਕਟੀਵਿਟੀ ਦਿਖੇ ਤਾਂ ਸਹੀ ਨਾ, ਲੋਕ ਆਖਣ ਹਾਂ ਯਾਰ ਐਫਰਟਸ ਕਰ ਰਹੇ ਆ ਐਟਲੀਸਟ।
ਤੁਸੀਂ ਜਦੋਂ ਵੀ ਕਿਤੇ ਸਵਾਲ ਕਰੋਗੇ ਮਾਨ ਸਾਹਿਬ ਨੂੰ, ਉਹਨਾਂ ਨੇ ਕਹਿਣਾ ਅਸੀਂ ਕਰ ਰਹੇ ਹਾਂ ਜੀ, ਨਾਲ ਉਹ ਤਰੀਕ ਦੇ ਦਿੰਦੇ ਨੇ, ਜਿਵੇਂ ਮਤਲਬ ਕਿ ਜੱਜ ਲੱਗੇ ਹੋਣ ਕਿ ਆ ਫਲਾਣੀ ਤਰੀਕ ਨੂੰ ਆ ਜਾਓ। ਉਹ ਕੋਈ ਇਹਨਾਂ ਦਾ ਮੰਤਰੀ ਕਹਿੰਦਾ 31 ਦਸੰਬਰ ਨੂੰ ਕਰਾਂਗੇ, ਕੋਈ ਕਹਿੰਦਾ ਜੀ 15 ਅਗਸਤ ਨੂੰ ਕਰਾਂਗੇ। ਇੱਕ ਤੇ ਇਹ ਨਹੀਂ ਪਤਾ ਲੱਗਣ ਡਿਆ ਵੀ ਕਿਹੜੀ ਉਹ ਤਰੀਕ ਆਉਣੀ ਹੈ ਜਿਹੜੀ। ਤੁਹਾਡਾ ਕੀ ਪਤਾ ਮੁੜ ਕੇ 31 ਨੂੰ ਕਹਿ ਦੋਗੇ, 2031 ਨੂੰ ਕਿਹਾ ਸੀਗਾ ਜੀ ਇਸ।
ਜੀ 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 ਮਨਜੀਤ ਸਿੰਘ ਮੌੜ ਜੀ ਕਹਿੰਦੇ ਪਏ ਆ ਵੱਡੇ ਪੁਲਿਸ ਕਹਿੰਦੇ ਕਿ ਬਾਈ ਵੱਡੇ ਪੱਧਰ ਦੇ ਉੱਤੇ ਤਬਾਦਲੇ ਹੋ ਸਕਦੇ ਨੇ ਜੀ। ਤਬਾਦਲੇ ਹੋਣਗੇ ਬਾਈ, ਇਲੈਕਸ਼ਨਾਂ ਸੀਗੀਆਂ ਦੇਖੋ ਉਸ ਵੇਲੇ code of conduct ਲੱਗਿਆ ਸੀ, ਇਲੈਕਸ਼ਨ ਕਮਿਸ਼ਨ ਨੇ ਕੁਝ ਬਦਲੀਆਂ ਕੀਤੀਆਂ ਸੀਗੀਆਂ।
ਹਾਂਜੀ, code of conduct ਦੇ ਚੱਲਦੇ ਆ ਜੀ।
ਉਸ ਤੋਂ ਬਿਨਾਂ ਹਾਂ ਪੁਲਿਸ ਨਹੀਂ ਇਕੱਲਾ, ਉਸ ਤੋਂ ਬਿਨਾਂ ਜਿਹੜਾ ਦੂਜਾ ਪ੍ਰਸ਼ਾਸਨ ਆ ਸਿਵਲ ਪ੍ਰਸ਼ਾਸਨ, ਉਹਦੇ ਵਿੱਚ ਵੀ ਹੋਣਗੀਆਂ
ਉਹ ਫਿਰ ਇਹਨਾਂ ਨੇ ਆਪਦੇ ਬੰਦੇ ਲਿਆਉਣੇ ਹੁੰਦੇ ਆ ਸਟੇਸ਼ਨਾਂ ਤੇ, ਆਪਦੇ ਬੰਦੇ ਸਿਵਲ ਪ੍ਰਸ਼ਾਸਨ, ਉਹ ਆਪਦੇ ਬੰਦੇ ਫਿਰ ਇਹਨਾਂ ਨੇ ਉੱਥੇ ਲਿਆਉਣੇ ਹੁੰਦੇ ਆ, ਤਾਂ ਹੀ ਤੇ ਬਦਲੇ ਜਾਂਦੇ ਆ ਨਾ ਜਿਹੜੇ ਇਹਨਾਂ ਦੇ ਬੰਦੇ ਹੁੰਦੇ ਆ।
ਜੀ, ਬਦਲੇ ਜਾਂਦੇ ਆ। ਹਾਂ ਜੀ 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 ਤਾਂ ਇਹ ਵੀ ਹੈ ਜੀ। ਤਾਂ ਵੈਸੇ ਮਿੰਟੂ ਜੀ ਗੱਲ ਉਹ ਵੀ ਆ ਕਿ ਇੱਥੇ ਮੈਨੂੰ ਲੱਗਦਾ ਆਪਣੇ ਸ਼ਹਿਰ ਦੀ ਗੱਲ ਹੀ ਆ ਉਹ ਵੀ, ਚਲੋ ਡਰੱਗ ਦੀ ਗੱਲ ਚੱਲੀ ਸੀ, ਪੁਲਿਸ ਵਾਲੀ ਕਈ ਅਫਸਰ ਵਧੀਆ ਵੀ ਹੁੰਦੇ ਆ ਵਿੱਚੋਂ।
ਹਾਂਜੀ ਹਾਂਜੀ,
ਉਹ ਬੀਬੀ ਨੇ ਇੱਥੇ ਮੈਨੂੰ ਲੱਗਦਾ SHO ਆਪਣੀ ਸਿਟੀ, ਉਹਨਾਂ ਨੇ ਕਹਿੰਦੇ ਕਿ ਕਰਮਜੀਤ ਕੌਰ, ਉਹ ਆਪ ਜਾ ਕੇ ਬਾਈ ਲੈ ਕੇ ਆਏ, ਮਤਲਬ ਇੱਕ ਤਰੀਕੇ ਨਾਲ ਉਹਨਾਂ ਨੇ ਸਟਿੰਗ ਹੀ ਕੀਤਾ ਜਾ ਕੇ
ਕਰਮਜੀਤ ਕੌਰ। ਹਾਂਜੀ ਹਾਂਜੀ, ਆ ਵੀ ਤਕੜਾ ਕੰਮ ਕੀਤਾ ਉਹਨਾਂ। ਮੈਂ ਸੁਣ ਰਿਹਾ ਸੀ ਅੱਜ ਤੇ ਸ਼ਾਇਦ 10 ਗ੍ਰਾਮ ਗਾਹਕ ਬਣ ਕੇ ਗਈ ਹੈ ਬੀਬੀ SHO।
ਜੀ। ਉਹ ਸਿਵਲ ਦੇ ਵਿੱਚ ਗਏ, ਕਹਿੰਦੇ ਕਿ ਬਾਈ ਉਹ ਗਾਹਕ ਬਣ ਕੇ ਗਏ। ਹਾਂ
ਦੇਖੋ ਬਈ ਇਹ ਤਾਰੀਫ ਕਰਨੀ ਬਣਦੀ ਹੈ ਜੇ ਪੁਲਿਸ ਐਕਸ਼ਨ ਕਰ ਰਹੀ ਹੈ, ਪਰ ਉਸ ਰੌਲਾ ਤੇ ਇਹ ਹੈ ਨਾ ਕਿ ਪੁਲਿਸ ਨੂੰ ਫ੍ਰੀ ਹੈਂਡ ਦਿਓ, ਪੁਲਿਸ ਕੋਲ ਆਪਣੀ ਪਾਲਿਸੀ ਜਿਹੜੀ ਹੈ ਉਹ ਉਸ ਤਰ੍ਹਾਂ ਦੀ ਹੋਵੇ ਕਿ ਬਈ ਨਾਲ ਇਲਾਜ ਵੀ ਚੱਲਦਾ ਰਹੇ, ਨਾਲ ਵੱਡੇ ਮਗਰਮੱਛ ਜਿਹੜੇ ਫੜੇ ਜਾਣ।
ਜੀ
ਨਹੀਂ, ਇਸ ਬੀਬੀ ਨੇ ਬਹੁਤ ਅੱਛਾ ਕੰਮ ਕੀਤਾ ਬਈ, ਅਫਸਰ ਬੀਬੀ ਨੇ, ਕਿ ਜਿਸ ਤਰ੍ਹਾਂ ਆਪ ਜਾ ਕੇ ਗਾਹਕ ਬਣ ਕੇ ਸਮਾਨ ਲਿਆ ਤੇ ਉਸ ਤੋਂ ਬਾਅਦ ਰਿਕਵਰੀ ਵੀ ਕੀਤੀ ਹੈ। ਸ਼ਾਇਦ 10 ਗ੍ਰਾਮ ਦੀ ਰਿਕਵਰੀ ਹੈ, ਜਿੰਨੀ ਕੁ ਮੇਰੇ ਕੋਲ ਰਿਪੋਰਟ ਹੈ, ਤੁਹਾਡੇ ਕੋਲ ਹੋਵੇ ਤਾਂ ਮੈਨੂੰ ਪਤਾ ਨਹੀਂ ਹੈ।
ਜੀ।
ਮਲੋਟ ਦੇ ਵਿੱਚ ਤਾਂ ਕਾਫੀ ਚਰਚਾ ਹੈ ਇਹਦੀ, ਕਾਫੀ ਚਰਚਾ ਕਿ ਪਹਿਲੀ ਵਾਰੀ ਦੇਖਿਆ ਕਿ ਥਾਣੇਦਾਰਨੀ ਆਪ ਗਈ ਹੈ ਤੇ ਉਹਨੇ ਗਾਹਕ ਬਣ ਕੇ ਲਿਆ। ਨਹੀਂ ਨਹੀਂ, ਸਲੂਟ ਹੈ ਬਈ, ਤੁਸੀਂ ਵੀ।
ਹਾਂ ਨਹੀਂ ਦਾਅਵੇ ਸ਼ਾਬੇ ਤਾਂ ਬਹੁਤ ਵਾਰੀ ਦੇਖੇ ਆ
ਹਾਂ ਬਿਲਕੁਲ, ਇਹ ਧੀਆਂ ਭੈਣਾਂ ਜਿਹੜੀਆਂ ਸਾਡੀਆਂ ਇੱਥੇ ਦੀਆਂ, ਸਾਂਭੋ ਪੰਜਾਬ, ਇਹ ਤੁਹਾਡਾ ਵੀ ਆ, ਕਰੋ ਜਿੱਥੇ ਜਿੱਥੇ ਪ੍ਰਮਾਤਮਾ ਨੇ ਤੁਹਾਨੂੰ ਬਖਸ਼ੀ ਹੈ ਤਾਕਤ, ਵਰਤੋ ਉੱਥੇ।
ਜੀ। ਜੀ ਬਿਲਕੁਲ ਜ਼ਰੂਰੀ ਹੈ ਬਾਈ। ਤੇ ਬਾਕੀ ਪੁਲਿਸ ਨੂੰ ਥੋੜਾ ਜਿਹਾ ਜੇ ਫ੍ਰੀ ਹੈਂਡ ਕਰ ਦੇਣ ਤਾਂ ਬਿਹਤਰ ਆ ਵੀ। ਹਾਂ ਬਾਈ ਹੋ ਨਹੀਂ ਰਿਹਾ।
ਨਹੀਂ, ਹੋ ਨਹੀਂ ਰਿਹਾ, ਹੋ ਨਹੀਂ ਰਿਹਾ, ਇਹ ਤੇ ਸਾਫ਼ ਹੈ, ਹੋ ਨਹੀਂ ਰਿਹਾ, ਨਾ ਸਿਵਲ ਪ੍ਰਸ਼ਾਸਨ ਨਾ ਪੁਲਿਸ, ਸਭ ਕਹਿ ਲਓ ਕਿ ਰੋਲ ਘਚੋਲਾ ਜਿਹਾ ਪੈ ਗਿਆ।
ਚਲੋ, ਡਰੱਗ ਵਾਲੇ ਮੁੱਦੇ ਉੱਤੇ ਵੀ ਆ ਜੀ ਮਿੰਟੂ ਜੀ। ਹੁਣ ਕੀ ਗੱਲ ਹੋ ਗਈ? ਹੁਣ ਡਰੱਗ ਵਾਲੇ ਮੁੱਦਾ ਦੀਂਹਦਾ ਨਹੀਂ ਹੈਗਾ ਜਾਂ ਕਿ ਚੰਡੀਗੜ੍ਹ ਖਬਰਾਂ ਖਬਰਾਂ ਪਤਾ ਨਹੀਂ ਲੱਗਦੀਆਂ ਹੈਗੀਆਂ?
ਨਹੀਂ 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 ਨਹੀਂ, ਮੌਤਾਂ ਹੋਈਆਂ ਨੇ ਕਿੰਨੀਆਂ, ਅੱਜ ਅੰਕੜਾ ਸੀਗਾ।
ਮੈਂ ਵੀ ਉਹੀ ਗੱਲ ਕਹਿ ਰਿਹਾ ਵੀ ਉਹ ਅਖਬਾਰ ਜਿਹੜੇ ਜਾਂਦੇ ਆ, ਸੀਐਮ ਹਾਊਸ ਜਾਂਦੇ ਹੋਣਗੇ ਜਾਂ ਖਬਰਾਂ ਜਾਂਦੀਆਂ ਹੋਣਗੀਆਂ ਨੇ, ਉੱਥੇ ਉਹ ਵਿੱਚੋਂ ਸਪੈਸ਼ਲ ਕੱਟ ਕੇ ਐਪੀਸੋਡ ਤਾਂ ਨਹੀਂ ਜਾਂਦੇ ਕਿਤੇ ਵੀ ਆਹ ਲਓ ਜੀ, ਇਹ ਸਪੈਸ਼ਲ ਉਹਨਾਂ ਵਾਸਤੇ ਹੀ ਜਾਣਾ, ਮੁੱਖ ਮੰਤਰੀ ਸਾਹਿਬ ਵਾਸਤੇ ਅਖਬਾਰ ਜਾਣਾ, ਤੇ ਇਹ ਖਬਰਾਂ ਦੇ ਸਲੋਟ ਦੇ ਵਿੱਚੋਂ ਵੀ ਉਹ ਕੱਢ ਦਿਓ ਬਾਈ ਖਬਰ।
ਜਾਂਦਾ ਸਭ ਕੁਛ ਆ। ਤੁਸੀਂ ਇਹਨਾਂ ਦੇ ਖਿਲਾਫ ਕੈਨੇਡਾ ਦੇ ਰੇਡੀਓ ਤੇ ਬੋਲੋ, ਅੱਧੇ ਘੰਟੇ ਬਾਅਦ ਇਹਨਾਂ ਦੇ ਕੋਲ ਆ ਜਾਂਦੀ ਹੈ ਰਿਕਾਰਡਿੰਗ। ਸਭ ਇਹਨਾਂ ਨੂੰ ਪਤਾ ਹੁੰਦਾ ਕਿਹੜਾ ਬੰਦਾ ਸਾਡਾ ਗੁਲਾਮ ਬਣ ਚੁੱਕਾ, ਤਲਵੇ ਚੱਟ ਰਿਹਾ ਹੈ, ਕਿਹੜਾ ਬੰਦਾ ਸਾਡਾ ਆਲੋਚਕ ਹੈ, ਸਭ ਪਤਾ ਇਹਨਾਂ ਨੂੰ। ਸਭ ਨਿੱਕੀ ਨਿੱਕੀ ਗੱਲ ਦਾ ਪਤਾ ਹੈ। ਮਚਲੇ ਹੋਏ ਨੇ ਜਾਣ ਕੇ, ਮਚਲੇ ਹੋ ਗਏ ਨੇ। ਗੱਲ ਇਹ ਆ ਕਿ ਹੁਣ ਵੀ ਤੁਸੀਂ ਵੇਖੋ ਨਾ ਕਿ ਜਿਸ ਸਰਕਾਰ ਦੇ ਵਿੱਚ ਪੰਨੂ ਵਰਗੇ ਬੈਠੇ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਡਰੱਗ ਦੇ ਖਿਲਾਫ ਬੋਲ ਕੇ ਲੜਾਈ ਲੜੀ ਆ, ਤਾਂ ਆ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਆ ਦੱਸਦੇ ਆ ਕਿ 10-15 ਦਿਨਾਂ ਦੇ ਵਿੱਚ ਹੀ 15 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਤੇ ਕੱਲ ਸੁਨੀਲ ਜਾਖੜ ਨੇ ਮੁੱਦਾ ਚੁੱਕਿਆ ਤੇ ਉਧਰੋਂ ਹੁਣ ਕੰਗ ਸਾਹਿਬ ਤੁਹਾਨੂੰ ਪਤਾ ਫ੍ਰੀ ਹੋ ਗਏ ਨੇ ਇਲੈਕਸ਼ਨ ਜਿੱਤ ਕੇ, ਉਹ ਉਹਨਾਂ ਨੂੰ ਲੱਕੋਂ ਲੈ ਗਏ। ਕਹਿੰਦੇ ਕਿ ਇਹ ਜਿਹੜਾ ਕਾਂਢਲੇ ਕੂੰਡਲੇ ਤੇ ਉੱਥੇ ਫੜਿਆ ਜਾਂਦਾ ਮਾਲ, ਉਹ ਜਿਹੜਾ ਉਧਰਲੀ ਸਾਈਡ ਕਿਹੜੀ ਆ ਉਹ ਅਡਾਨੀ ਦਾ ਜਿੱਥੇ ਪੋਰਟ ਆ, ਮੁੰਦਰਾ ਪੋਰਟ, ਮੁੰਦਰਾ ਪੋਰਟ ਜਿੱਥੋਂ ਮੁਦਰਾ ਇੰਨੀ ਚੋਂ ਆਉਂਦੀ ਆ, ਤੇ ਉਹ ਕਹਿੰਦੇ ਉਹਦੇ ਤੇ ਬੋਲੋ ਖਾਂ ਜਾਖੜ ਸਾਹਿਬ, ਲਓ ਕਰ ਲਓ ਗੱਲ।
ਪੋਰਟ ਕਹਿ ਲਓ, ਚਲੋ ਕੰਮ ਮੁਦਰਾ ਜੀ,
ਠੀਕ ਆ, ਉੱਥੋਂ ਨਿਕਲਦੀ ਹੋਏਗੀ, ਉੱਥੋਂ ਫੜੀ ਜਾਂਦੀ ਹੋਊਗੀ, ਪਰ ਆਪਾਂ ਤੇ ਬਿਲਕੁਲ ਵੀ ਅਸੀਂ 2.5 ਸਾਲਾਂ 'ਚ ਇਹ ਤੇ ਦੇਖੀਏ ਕਿ ਕਿਸ ਤਰ੍ਹਾਂ ਦੀ ਕੋਈ ਪਾਲਿਸੀ ਲਿਆਂਦੀ ਆ, ਕਿਸ ਤਰ੍ਹਾਂ ਦੀ ਕੋਈ ਸਟੱਡੀ ਕਰਵਾਈ ਆ ਅਸੀਂ, ਕੀ ਅੰਕੜਾ, ਕਿੰਨੇ ਲੋਕਾਂ ਨੇ ਛੱਡਿਆ ਉਦੋਂ ਤੱਕ ਦਾ, ਕਿੰਨੇ ਲੋਕ ਨਵੇਂ ਲੱਗੇ, ਕੋਈ ਅੰਕੜਾ ਸ਼ੰਕੜਾ ਕੋਈ ਹੋਵੇ, ਕੋਈ ਮਾੜੀ ਮੋਟੀ ਕੋਈ ਪਾਲਿਸੀ ਹੋਵੇ, ਉਹ ਕੰਮ ਕਰੋ ਤੁਸੀਂ ਆਪਸ ਦੇ ਵਿੱਚ ਬਿਆਨੋ ਬਿਆਨੀ ਬਿਆਨੋ ਬਿਆਨੀ, ਬਸ ਇਹੀ ਕੰਮ ਆ।
ਨਹੀਂ ਅਸੀਂ ਤਾਂ ਇੱਥੋਂ ਵਾਲੇ ਸਿਸਟਮ ਤੇ ਦੇਖਣਾ ਨਾ, ਪੰਜਾਬ ਵਾਲੇ ਤੇ।
ਪਰ ਇਹ ਜਦੋਂ ਵੀ ਹੁਣ ਤੁਸੀਂ ਦੇਖੋ ਕਿ ਦਬਾਅ ਬਣਦਾ।